ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਗੱਲ ਦੀ ਖੁਸ਼ੀ ਹੈਗੀ ਮੈਨੂੰ ਵੀ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਸੀਨੀਅਰ ਮੈਂਬਰ, ਅਹੁਦੇਦਾਰ, ਗੁਰਦੁਆਰਾ ਕਮੇਟੀ ਦੇ ਮੈਂਬਰ ਮੇਰੇ ਨਾਲ ਸ਼ਾਮਲ ਹੋ ਕੇ ਆਪਣੀ ਸਹਿਮਤੀ ਵੀ ਦੇ ਰਹੇ ਹਨ ਔਰ ਜਿਹੜੀ ਗੱਲ ਮੈਂ ਸ਼ੁਰੂ ਕਰਨੀ ਹੈ ਉਸ ਵਿੱਚ ਇਹ ਹਿੱਸਾ ਵੀ ਲੈ ਰਹੇ। ਦੋ ਤਿੰਨ ਦਿਨ ਪਹਿਲਾਂ ਹਰਮੀਤ ਸਿੰਘ ਕਾਲਕੇ ਦੀ ਸੋਸ਼ਲ ਮੀਡੀਆ ਤੇ ਬਾਈਟ ਵਾਇਰਲ ਹੋਈ ਹੈ। ਉਸ ਨੂੰ ਇਸ ਗੱਲ ਦੀ ਬੜੀ ਤਕਲੀਫ ਪਹੁੰਚੀ ਹੈ ਬਈ ਮੈਂ ਊਧਵ ਠਾਕਰੇ ਦੀ ਹਮਾਇਤ ਦਾ ਕਿਉਂ ਐਲਾਨ ਕੀਤਾ ਹੈ। ਔਰ ਅਸੀਂ ਵੀ ਕਦੀ ਵੀ ਕਿਸੇ ਗੱਲ ਦਾ ਕੋਈ ਬੁਰਾ ਨਾ ਮਨਾਏ, ਜਿੱਥੇ ਮਰਜ਼ੀ ਜਾਏ ਨਾ ਜਾਏ, ਪਰ ਕਿਉਂ ਉਸ ਨੂੰ ਤਕਲੀਫ ਹੋਈ ਹੈ, ਮੈਨੂੰ ਇਸ ਗੱਲ ਦੀ ਸਮਝ ਜਿਹੜੀ ਹੈ ਬਿਲਕੁਲ ਨਹੀਂ ਆਈ। ਹਿੰਦੁਸਤਾਨ ਦੇ ਦੋ ਸ਼ਹਿਰ ਸਨ ਐਸੇ, ਬੰਬਈ ਤੇ ਕਲਕੱਤਾ, ਜਿਹਦੇ ਵਿੱਚ ਉੱਨੀ ਸੌ ਚੁਰਾਸੀ ਦੇ ਫਸਾਦਾਂ ਦੇ ਵਿੱਚ ਕਿਸੇ ਵੀ ਸਿੱਖ ਦਾ ਕੋਈ ਨੁਕਸਾਨ ਜਿਹੜਾ ਹੈ ਉਹ ਨਹੀਂ ਹੋਇਆ। ਬੰਬਈ ਦੇ ਵਿੱਚ ਬਾਲਾ ਸਾਹਿਬ ਠਾਕਰ ਠਾਕਰੇ ਨੇ ਖੁੱਲ੍ਹੇ ਤੌਰ ਤੇ ਐਲਾਨ ਕੀਤਾ ਹੈ ਬਈ ਮੈਂ ਦੇਖਾਂਗਾ ਵੀ ਕਿਸੇ ਵੀ ਸਿੱਖ ਭਰਾ ਦਾ ਨੁਕਸਾਨ ਜਿਹੜਾ ਹੈ ਬੰਬਈ ਵਿੱਚ ਨਾ ਹੋਵੇ। ਭਾਵੇਂ ਮੇਰੇ ਸਿਆਸੀ ਵਿਚਾਰ ਉਸ ਵਕਤ ਤੱਕ ਨਹੀਂ ਸਨ ਮਿਲਦੇ, ਪਰ ਉਸ ਦੇ ਇਸ ਬਿਆਨ ਨਾਲ ਮੇਰੇ ਮਨ ਦੇ ਵਿੱਚ ਅੱਜ ਤੋਂ ਤੁਸੀਂ ਸਮਝ ਲਓ ਵੀ ਚਾਲੀ ਸਾਲ, ਇਕਤਾਲੀ ਸਾਲ ਪਹਿਲਾਂ ਮੇਰੇ ਮਨ ਦੇ ਵਿੱਚ ਬਾਲਾ ਸਾਹਿਬ ਦੀ ਮਾਣ, ਸਤਿਕਾਰ, ਇੱਜ਼ਤ ਬਹੁਤ ਵਧ ਗਈ। ਮੈਂ ਆਪਣੇ ਵਿਚਾਰ ਦੇ ਦਿੱਤੇ। ਮੈਂ ਹਰਮੀਤ ਸਿੰਘ ਨੂੰ ਪੁੱਛਣਾ ਚਾਹੁੰਦਾ, ਹਰਮੀਤ ਸਿੰਘ, ਜਿਹੜੀਆਂ ਤੇਰੀਆਂ ਡਿਊਟੀਆਂ ਲੱਗੀਆਂ ਹੋਈਆਂ ਹਨ, ਕੀ ਉਹ ਤੂੰ ਪੂਰੀਆਂ ਕਰ ਰਿਹਾ ਹੈ? ਅੱਜ ਦਿੱਲੀ ਦੇ ਸਿੱਖਾਂ ਦਾ ਅਹਿਮ ਮਸਲਾ ਜਿਹੜਾ ਹੈਗਾ ਹੈ ਉਹ ਉਹ ਇਹ ਚੋਣਾਂ ਨਹੀਂ ਹੈਗੀਆਂ ਸਟੇਟਾਂ ਦੀਆਂ। ਉਹਨਾਂ ਦਾ ਮਸਲਾ ਹੈਗਾ ਵੀ ਕੀ ਗੁਰਦੁਆਰੇ ਠੀਕ ਚੱਲ ਰਹੇ, ਕੀ ਧਰਮ ਪ੍ਰਚਾਰ ਠੀਕ ਹੋ ਰਿਹਾ। ਪਿਛਲੇ ਦਸ ਪੰਦਰਾਂ ਸਾਲ ਪੰਦਰਾਂ ਸਾਲ ਤੋਂ ਇੱਕ ਵੀ ਦਸ ਵੀ ਅੰਮ੍ਰਿਤ ਸੰਚਾਰ ਦੀ ਮੁਹਿੰਮ ਕੋਈ ਤੁਸੀਂ ਚਲਾਈ ਹੈ? ਦਿੱਲੀ ਦੇ ਪ੍ਰਾਣੀਆਂ ਨੇ ਕੋਈ ਅੰਮ੍ਰਿਤਪਾਨ ਕਰਵਾਇਆ ਕਿਸੇ ਨੂੰ? ਨਹੀਂ ਕਰਵਾਇਆ। ਤੂੰ ਇਹ ਦੱਸ, ਤੁਹਾਡੀ ਫਾਈਨੈਂਸ਼ੀਅਲ ਪੋਜੀਸ਼ਨ ਕੀ ਹੈ ਇਸ ਵਕਤ?
ਸਕੂਲਾਂ ਦਾ ਕੀ ਹਾਲ ਹੈਗਾ ਇਸ ਵਕਤ? ਤੇਈ ਚੌਵੀ ਹਜ਼ਾਰ ਬੱਚੇ ਤੋਂ ਘੱਟ ਕੇ ਛੇ ਸੱਤ ਹਜ਼ਾਰ ਬੱਚਾ ਰਹਿ ਗਿਆ ਸਕੂਲਾਂ ਦੇ ਵਿੱਚ। ਔਰ ਅੱਜ ਹਾਲਤ ਇਹ ਹੈ ਕਿ ਵੀ ਲੇਡੀ ਟੀਚਰਸ ਵਾਸ਼ਰੂਮ ਜਾਂਦੀਆਂ ਤੇ ਇੱਕ ਨਾਲ ਲੇਡੀ ਟੀਚਰ ਲੈ ਜਾਂਦੀਆਂ ਨੇ ਵੀ ਤੁਸੀਂ ਬਾਹਰ ਖੜ੍ਹੇ ਹੋ ਤਾਂ ਕਿ ਦਰਵਾਜ਼ਾ ਨਹੀਂ ਹੈਗਾ ਵਾਸ਼ਰੂਮ ਦੇ ਵਿੱਚ। ਜਦ ਇਹ ਜੇ ਹਾਲਾਤ ਬਣ ਜਾਣਗੇ ਤੇ ਕਿਹੜੇ ਨਵੇਂ ਸਟੂਡੈਂਟ ਜਿਹੜੇ ਨੇ ਸਕੂਲ ਵਿੱਚ ਆਉਣਗੇ? ਵਿੱਦਿਆ ਦਾ ਮਿਆਰ ਕੋਈ ਨਹੀਂ। ਤੁਸੀਂ ਕੋਈ ਜਨਤਕ ਕੀਤੀ ਰਿਪੋਰਟ ਬਈ ਸੀਨੀਅਰ ਸੈਕੰਡਰੀ ਦੇ ਰਿਜ਼ਲਟਾਂ ਦੇ ਵਿੱਚ ਤੁਹਾਡੀ ਕੀ ਪੋਜੀਸ਼ਨ ਰਹੀ ਹੈ, ਕਿਤਨੇ ਸਟੂਡੈਂਟ ਹਨ ਜਿਹੜੇ ਆਪਣੇ ਆਪ ਦਾਖਲਾ ਲੈ ਸਕਦੇ ਹਨ? ਮੈਨੂੰ ਨਹੀਂ ਉਮੀਦ ਵੀ ਸਾਰੇ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲਾਂ ਦੇ ਵਿੱਚ ਪੰਜ ਦਸ ਸਟੂਡੈਂਟ ਵੀ ਐਸੇ ਹੋਣਗੇ ਜਿਹੜੇ ਕਾਮਰਸ ਸਬਜੈਕਟ ਦੇ ਵਿੱਚ ਆਪਣੇ ਆਪ ਐਡਮਿਸ਼ਨ ਲੈ ਸਕਣਗੇ। ਇਹ ਤੇ ਤੁਸੀਂ ਹਾਲ ਕੌਮ ਦਾ ਕਰਤਾ ਹੈ। ਸਾਡੇ ਹਾਇਰ ਐਜੂਕੇਸ਼ਨ ਇੰਸਟੀਟਿਊਸ਼ਨ ਬੰਦ ਹੋ ਚੁੱਕੇ, ਜਿਹੜੇ ਇੱਕ ਅੱਧ ਚੱਲਦਾ ਪਿਆ ਉਹ ਬੰਦ ਹੋ ਜਾਏਗਾ। ਜਦ ਤੱਕ ਪੈਸੇ ਖਾਂਦੇ ਪਏ ਹੋ ਖਾਂਦੇ ਪਏ ਹੋ, ਜਿਹੜੇ ਥੋੜ੍ਹੇ ਬਹੁਤੇ ਉਹ ਕਮਾਉਂਦੇ ਨੇ ਉਹ ਵੀ ਤੁਸੀਂ ਪੈਸੇ ਖਾ ਜਾਂਦੇ ਹੋ। ਤੁਹਾਨੂੰ ਕੋਈ ਸ਼ਰਮ, ਹਯਾ, ਡਰ, ਭਉ, ਨਾ ਸੰਗਤ ਦਾ ਨਾ ਗੁਰੂ ਦਾ ਕੋਈ ਡਰ ਭਉ ਨਹੀਂ ਹੈਗਾ। ਐਸਾ ਤੂੰ ਉਸਤਾਦ ਬਣਾਇਆ ਆਪਣਾ, ਉਸ ਤੋਂ ਬਾਅਦ ਤੇਰਾ ਵੀ ਡਰ ਭਉ ਖਤਮ ਹੋ ਗਿਆ। ਤੂੰ ਸਾਡੀ ਗੱਲ ਕਰਦਾ ਪਿਆ ਹੈ, ਸਾਡਾ ਫਿਕਰ ਤੈਨੂੰ ਬੜਾ ਰਹਿੰਦਾ ਹਮੇਸ਼ਾ ਵੀ ਬਾਲ ਠਾਕਰੇ ਦਾ ਇਹਨਾਂ ਨੂੰ ਹਾਈ ਕਮਾਂਡ ਤੋਂ ਬੜੀ ਡਾਂਟ ਪਈ ਹੈ ਜੀ, ਤੂੰ ਉੱਥੇ ਵਿੱਚ ਬੈਠਾ ਹੋਇਆ ਸੈਂ, ਤੂੰ ਮੁਨੀਮ ਲੱਗਾ ਹੋਇਆ ਸ਼੍ਰੋਮਣੀ ਅਕਾਲੀ ਦਲ ਦਾ, ਤੂੰ ਚਪੜਾਸੀ ਲੱਗਾ ਹੋਇਆ, ਕੀ ਹੈ ਤੂੰ? ਕੁੱਤੇ ਵਰਗੀ ਤੇਰੀ ਇੱਜ਼ਤ ਨਹੀਂ ਹੈਗੀ ਕਿਸੇ ਵੀ ਸਿੱਖ ਸੰਸਥਾ ਦੇ ਵਿੱਚ। And you are not authorized to speak on our affairs. ਤੁਹਾਨੂੰ ਕਿਸੇ ਨੇ ਅਧਿਕਾਰ ਵੀ ਨਹੀਂ ਦਿੱਤਾ, ਆਪਣੇ ਆਪ ਹੀ। ਦਰ ਹਕੀਕਤ ਤੇਰੀ ਹਾਲਤ ਇਹ ਹੈ ਕਿ ਵੀ ਮੈਂ ਦੋ ਤਿੰਨ ਦਿਨ ਲੰਡਨ ਰਿਹਾ ਸਾਂ, ਬਈ ਉੱਥੇ ਅੰਗਰੇਜ਼ ਸਵੇਰੇ ਸਵੇਰੇ ਆਪਣੇ ਪੱਟੇ ਬੰਨ੍ਹ ਕੇ ਕੁੱਤਿਆਂ ਨੂੰ ਸੈਰ ਕਰਾਉਂਦੇ ਪਏ ਹੁੰਦਾ ਤੇ ਉਹ ਪਿੱਛੇ ਪਿੱਛੇ ਜਾਂਦੇ। ਉਸੇ ਤਰੀਕੇ ਮੈਂ ਸਮਝਦਾ ਵੀ ਤੈਨੂੰ ਇਹਨਾਂ ਨੇ ਪੱਟੇ ਪਾ ਕੇ ਤੈਨੂੰ ਆਪਣੇ ਪਿੱਛੇ ਪਿੱਛੇ ਨਹੀਂ ਲੈ ਜਾ ਰਹੇ। ਜੋ ਇਹ ਕਹਿੰਦੇ ਨੇ ਉਹ ਤੂੰ ਬੋਲ ਜਾਂਦਾ, ਜੋ ਤੈਨੂੰ ਹੁਕਮ ਹੁੰਦਾ ਉਹ ਤੂੰ ਕਹਿ ਦੇਣਾ। ਆਪਣੀ ਸੋਚ ਜੇ ਹੈ ਤੇ ਇਸਤੇਮਾਲ ਕਰ, ਨਹੀਂ ਹੈ ਤੇ ਚੁੱਪ ਰਹਿ, ਚੁੱਪ ਰਹਿ, ਕੋਈ ਲੋੜ ਨਹੀਂ ਹੈਗੀ, ਕੋਈ ਜ਼ਰੂਰਤ ਵੀ ਨਹੀਂ ਹੈਗੀ। ਮੇਨ ਜਿਹੜਾ ਕੰਮ ਆ ਜਾਏਗਾ ਜਿਸ ਵਿੱਚ ਹਰ ਸਿੱਖ ਚਿੰਤਾਤੁਰ ਹੈਗਾ, ਫਿਕਰਮੰਦ ਹੈਗਾ ਵੀ ਅਸੀਂ ਆਪਣੇ ਐਜੂਕੇਸ਼ਨ ਇੰਸਟੀਟਿਊਸ਼ਨਸ ਨੂੰ ਰਸਤੇ ਤੇ ਕਿਵੇਂ ਲਿਆਉਣਾ।
ਤੈਨੂੰ ਚਿੰਤਾ ਲੱਗੀ ਹੈ ਤੇ ਆਪਣਾ ਦਾਦੇ ਨੇ ਸੰਨ ਚੁਰਾਸੀ ਦੇ ਵਿੱਚ ਇਸ਼ਤਿਹਾਰ ਕੱਢਿਆ ਸੀ ਹਿੰਦੁਸਤਾਨ ਟਾਈਮਜ਼ ਦੇ ਵਿੱਚ, ਔਰ ਪ੍ਰੋੜਤਾ ਕੀਤੀ ਸੀ ਇੰਦਰਾ ਗਾਂਧੀ ਦੀ ਵੀ ਅੱਛਾ ਕੰਮ ਕੀਤਾ ਹੀ। ਫਿਰ ਜਿਨ੍ਹਾਂ ਨੇ ਅਕਾਲ ਤਖਤ ਬਣਾਇਆ ਉਹਨਾਂ ਦੀ ਵੀ ਇਸਨੇ ਪ੍ਰੋੜਤਾ ਕੀਤੀ ਵੀ ਬੜਾ ਚੰਗਾ ਕੰਮ ਕਰਦੇ ਪਏ। ਮੈਂ ਨਾਂ ਤੇ ਨਹੀਂ ਲੈਣਾ, ਇੱਕ ਬੰਦਾ ਜੀਤਾ ਬੈਠਾ, ਬਾਕੀ ਮਰ ਮਰਾ ਗਏ, ਜਿਨ੍ਹਾਂ ਨੇ ਉਸ ਵਕਤ ਪ੍ਰਾਈਵੇਟ ਤੌਰ ਤੇ ਅਕਾਲ ਤਖਤ ਦੀ ਬਣਤਰ ਬਣਾਈ ਸੀ। ਇੱਕ ਬੰਦਾ ਹੈ ਜੀਂਦਾ, ਬਾਕੀ ਸਾਰੇ ਮਰ ਗਏ। ਤੇ ਤੂੰ ਪਹਿਲੇ ਆਪਣਾ ਇਤਿਹਾਸ ਵੇਖ ਵੀ ਤੁਹਾਡਾ ਪਰਿਵਾਰਕ ਇਤਿਹਾਸ ਕੀ ਹੈ, ਤੇਰਾ ਇਤਿਹਾਸ ਕੀ ਹੈ। ਤੈਨੂੰ ਇੱਕ ਮੌਕਾ ਮਿਲਿਆ ਸੀ, ਪਤਾ ਨਹੀਂ ਕਿਸ ਤਰ੍ਹਾਂ ਗੁਰੂ ਨੇ ਤੈਨੂੰ ਮੌਕਾ ਦੇ ਦਿੱਤਾ ਵੀ ਤੂੰ ਪੰਥ ਦਾ ਕੋ ਸਵਾਰ ਲੈ, ਸਾਡੀ ਪਨੀਰੀ ਦਾ ਸਵਾਰ ਲੈ, ਬੱਚਿਆਂ ਦਾ ਸਵਾਰ ਲੈ। ਤੂੰ ਦੱਸ ਕਿਹੜਾ ਕੰਮ ਐਸਾ ਕੀਤਾ ਜਿਸ ਨੂੰ ਅਸੀਂ ਡਿਸਕਸ ਕਰੀਏ ਤੇ ਤੇਰੇ ਗਲੇ 'ਚ ਫੁੱਲਾਂ ਦਾ ਹਾਰ ਪਾਈਏ? ਕਿਹੜਾ ਇੱਕ ਕੰਮ, ਨੇਮ ਵਨ। ਸਿਰਫ ਇਹ ਹੀ ਬਈ ਸਰਨਿਆਂ ਦੀ ਬਦਗੋਈ ਕਰਨੀ ਹੈ। ਉਹ ਉੱਥੇ ਜਾ ਰਹੇ ਜੀ, ਉੱਥੇ ਜਾ ਰਹੇ ਜੀ, ਉਹਨਾਂ ਨੂੰ ਡਾਂਟ ਪਈ ਗਈ, ਤੂੰ ਮਾਮਾ ਲੱਗਦਾ ਹੈ ਹੈਂ? ਤੇਰਾ ਕੀ ਸਾਡੇ ਨਾਲ, ਤੇਰਾ ਕੀ ਲੈਣ ਦੇਣ ਕੀ ਹੈਗਾ? ਕੀ ਹੈ ਤੂੰ ਜੁੱਤੀਆਂ ਚੱਟਦਾ ਸੈਂ, ਅੱਜ ਅੱਜ ਤੂੰ ਕਿਹੜਾ ਪ੍ਰਧਾਨ ਹੈ ਜਿਹਦੀ ਤੂੰ ਜੁੱਤੀ ਨਹੀਂ ਚੱਟੀ ਹੋਈ? ਦੋ ਹਜ਼ਾਰ ਗਿਆਰਾਂ ਤੋਂ ਤੂੰ ਇਹ ਜੁੱਤੀਆਂ ਚੱਟਣ ਦਾ ਕੰਮ ਸ਼ੁਰੂ ਕੀਤਾ ਹੈ। ਪਹਿਲੇ ਮਨਜੀਤ ਸਿੰਘ ਦੀਆਂ ਚੱਟੀਆਂ ਤੇ ਦੋ ਹਜ਼ਾਰ ਤੇਰਾਂ ਦੇ ਵਿੱਚ ਤੂੰ ਸਾਰੇ ਸਕੂਲਾਂ ਦੇ ਅਕਾਊਂਟ ਜਿਹੜੇ ਐਮੈਲਗੇਮੇਟ ਕਰਾਤੇ ਤੇ ਉਹਦੇ ਜਿੰਨਾ ਪੈਸਾ ਕਰੋੜਾਂ ਰੁਪਏ ਇਕੱਠੇ ਹੋਇਆ ਉਹ ਤੂੰ ਖਾ ਪੀ ਕੇ ਡਕਾਰ ਮਾਰ ਗਿਆ। ਅੱਗੇ ਇੱਕ ਸਕੂਲ ਠੀਕ ਨਹੀਂ ਸੀ ਚੱਲਦਾ ਤੇ ਹੁਣ ਗਿਆਰਾਂ ਬਾਰਾਂ ਸਕੂਲ ਜਿਹੜੇ ਉਹ ਉਹ ਖਰਾਬ ਹੋ ਗਏ। ਇਹ ਤੇਰੀ ਪ੍ਰਾਪਤੀ ਹੈ ਕਿ ਉਸ ਤੋਂ ਬਾਅਦ ਤੂੰ ਆਪਣੇ ਉਸਤਾਦ ਦਾ ਚੇਲਾ ਬਣਿਆ, ਫਿਰ ਤੂੰ ਮਨਜੀਤ ਸਿੰਘ ਨੂੰ ਧੱਕਾ ਮਾਰਿਆ, ਫਿਰ ਤੂੰ ਉਹਨੂੰ ਬੁਰਾ ਭਲਾ ਕਿਹਾ। ਆਪਣਾ ਹਿਸਾਬ ਕਿਤਾਬ ਦੇਖੋ, ਆਪਣੇ ਚਲਤ ਦੇਖੋ, ਜਿਹੜਾ ਤੁਹਾਡੇ ਜਿਵੇਂ ਕੰਮ ਹੈ ਨਾ ਹੈ ਨਾ। ਤੁਸੀਂ ਚੋਣ ਕਰਾ ਲਈ ਹੈ, ਅੱਜ ਛੇ ਮਹੀਨੇ ਉੱਪਰ ਹੋ ਗਏ, ਕੋਈ ਤੁਹਾਨੂੰ ਡਰ ਭੌ ਨਹੀਂ ਹੈਗਾ ਵੀ ਲੁੱਟੀ ਵੀ ਜਾ ਰਹੇ ਹੋ ਤੇ ਚੋਣ ਵੀ ਨਹੀਂ ਕਰਾ ਰਹੇ ਹੋ। ਗੱਲ ਕਰੋ ਤਾਂ ਕਹਿਣਾ ਜੀ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਪਾਇਆ ਹੋਇਆ ਜੀ ਮੁਕੱਦਮਾ। ਅਸੀਂ ਤੇ ਮੁਕੱਦਮਾ ਪਾਇਆ ਹੀ ਨਹੀਂ ਹੋਇਆ ਵੀ ਤੂੰ ਚੋਣ ਨਾ ਕਰਾ। ਅਸੀਂ ਤੇ ਮੁਕੱਦਮਾ ਪਾਇਆ ਬਈ ਜੇ ਪੁਲਿਸ ਨੇ ਸਾਡੇ ਨਾਲ ਜਾਸਤੀ ਕੀਤੀ ਉਹਦਾ ਫੈਸਲਾ ਹਾਈ ਕੋਰਟ ਨੇ ਕਰਨਾ ਕਰੇ, ਨਹੀਂ ਕਰਨਾ ਨਾ ਕਰੇ, ਪਰ ਤੂੰ ਤੇ ਆਪਣੀ ਡਿਊਟੀ ਨਿਭਾਣਾ, ਨਹੀਂ ਨਿਭਾਣੀ ਨਾ ਨਿਭਾ, ਜਿੰਨੀ ਦੇਰ ਕਰਨਾ ਹੀ ਕਰ ਰਿਹਾ। ਅਸੀਂ ਕੁੱਤ ਘੋੜਾ ਨਹੀਂ ਪਾਣਾ ਕਿਸੇ ਕਿਸਮ ਦਾ। ਇਹਨਾਂ ਸ਼ਬਦਾਂ ਦੇ ਨਾਲ ਮੈਂ ਗੁਰੂ ਅੱਗੇ ਵੀ ਅਰਦਾਸ ਕਰਦਾ ਵੀ ਸੱਚੇ ਪਾਤਸ਼ਾਹ, ਇਹ ਬੜਾ ਹੀ ਭਿਆਨਕ ਸਮਾਂ ਹੈ, ਬਹੁਤ ਭਿਆਨਕ ਸਮਾਂ ਹੈ, ਸਿੱਖਾਂ ਦੇ ਵਾਸਤੇ ਬੜਾ ਔਖਾ ਸਮਾਂ ਹੈ।
ਸਿੱਖੀ ਮਰ ਰਹੀ ਹੈ, ਸਾਡੀ ਪਨੀਰੀ ਮਰ ਰਹੀ ਹੈ। ਜੇ ਇਸ ਨੂੰ ਅਸੀਂ ਬਚਾ ਸਕੇ ਤੇ ਅਸੀਂ ਸਮਝਾਂਗੇ ਵੀ ਅਕਾਲ ਪੁਰਖ ਦੀ ਦਿੱਤੀ ਹੋਈ ਜ਼ਿੰਦਗੀ ਜਿਹੜੀ ਹੈ ਕਿ ਉਹ ਅਸੀਂ ਅੱਛੀ ਤਰ੍ਹਾਂ ਨਾਲ ਨਿਭਾ ਗਏ ਹਾਂ, ਨਹੀਂ ਤੇ ਜਿਸ ਤਰ੍ਹਾਂ ਸਾਰੀ ਦੁਨੀਆ ਜਾ ਰਹੀ, ਅਸੀਂ ਵੀ ਚਲੇ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।